ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਅਖਾੜਾ ਪੂਰੀ ਤਰ੍ਹਾਂ ਭਖ ਗਿਆ ਹੈ, ਕਿਉਂਕਿ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਕਮੇਟੀ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਜਾ ਕੇ ਸਿੱਖ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ, ਲੇਕਿਨ ਇੱਧਰ Virsa singh Valtoha ਪੂਰੀ ਤਰ੍ਹਾਂ ਭੜਕ ਚੁੱਕੇ ਨੇ। Virsa singh Valtoha ਦਾ ਖੂਨ ਫਿਰ ਦੁਬਾਰਾ ਖੌਲਣ ਲੱਗ ਪਿਆ ਹੈ। ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ Harpreet ਸਿੰਘ ਨੂੰ ਲੈ ਕੇ ਉਹ ਉਹਨਾਂ ਨੂੰ Harpreet ਨਹੀਂ ਕਹਿੰਦੇ, Virsa singh Valtoha ਨੀਟਾ ਕਹਿੰਦੇ ਨੇ। ਨੀਟਾ ਸਿਆਂ ਕਹਿੰਦਾ ਤੁਹਾਡੇ ਗੰਦੇ ਕਿਰਦਾਰ ਤੋਂ ਕੌਣ ਨਹੀਂ ਜਾਣੂ। ਉਹਨਾਂ ਕਿਹਾ ਕਿ ਮੇਰੀ ਬੜੀ ਵੱਡੀ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਲੇਕਿਨ ਤੁਸੀਂ ਮੈਨੂੰ ਜਲੀਲ ਕੀਤਾ, ਮੈਨੂੰ ਗਾਲਾਂ ਕੱਢੀਆਂ, ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਮੁਅੱਤਲ ਕਰਵਾਇਆ। ਇਹ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ Harpreet ਸਿੰਘ ਹੋ ਹੀ ਨਹੀਂ ਸਕਦੇ। ਉਹਨਾਂ ਨੇ ਕਿਹਾ ਕਿ ਤੁਹਾਡਾ ਕਿਰਦਾਰ ਕਿੰਨਾ ਕੁ ਗੰਦਾ ਹੈ, ਇਹ ਕੌਮ ਨੂੰ ਪਤਾ ਲੱਗ ਚੁੱਕਿਆ ਹੈ। ਯਾਨੀ ਕਿ ਮਿਹਣੋ ਮਿਹਣੀ ਹੋ ਗਏ ਨੇ Virsa singh Valtoha। Virsa singh Valtoha ਨੇ ਅੱਜ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਹੋਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ Harpreet ਸਿੰਘ ਦੀ ਰੱਜ ਕੇ ਥੱਲੇ ਲਿਖ ਕੇ ਭੜਾਸ ਕੱਢੀ ਹੈ। ਕਿਰਦਾਰ ਕਿੰਨਾ ਕੁ ਚੰਗਾ ਹੈ, ਕਿੰਨਾ ਕੁ ਗੰਦਾ ਹੈ, ਉਹ ਖੁਦ ਨੀਟਾ ਸਿਆਂ ਤੁਸੀਂ ਦੱਸੋ। ਕੌਮ ਦਾ ਨੁਕਸਾਨ ਕਿਸ ਨੇ ਕੀਤਾ ਹੈ, ਕੌਮ ਨੂੰ ਭੰਬਲ ਭੂਸੇ ਕਿਸ ਨੇ ਪਾਇਆ ਹੈ, ਕਿਹੜੇ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੇ ਪਿੱਠੂ ਬਣੇ ਰਹੇ, ਉਹ ਵੀ ਗਿਆਨੀ Harpreet ਸਿੰਘ ਹੋਣਾਂ ਨੂੰ ਦੱਸ ਦੇਣ। ਵਾਰ-ਵਾਰ ਨੀਟਾ ਸ਼ਬਦ ਦਾ ਯੂਜ਼ ਕੀਤਾ ਗਿਆ, ਜਿਹੜੀ ਪੋਸਟ ਅੱਜ Virsa singh Valtoha ਵੱਲੋਂ ਪਾਈ ਗਈ। ਇੱਕ ਵਾਰ ਫਿਰ ਅੱਗ ਬਬੂਲਾ ਹੋ ਉੱਠਿਆ, ਅੱਜ ਫਿਰ ਭੜਕ ਉੱਠੇ Virsa singh Valtoha। ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਇਲਜ਼ਾਮ ਲਗਾਉਂਦੇ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ Harpreet ਸਿੰਘ, ਉਹਨਾਂ ਨੇ ਕਿਹਾ ਕਿ ਖੁਦਕੁਸ਼ੀ ਕਰਨਾ ਹੋਵੇਗਾ ਜੇਕਰ ਅਸੀਂ ਬਾਦਲ ਧਿਰ ਦੇ ਨਾਲ ਸਮਝੌਤਾ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਬਲਵੰਤ ਸਿੰਘ ਰਾਜੋਆਣਾ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇਗੀ। ਉਹਨਾਂ ਦੇ ਮੂੰਹ ਦੇ ਵਿੱਚ ਘਿਓ ਸ਼ੱਕਰ, ਲੇਕਿਨ ਉਹਨਾਂ ਨੇ ਭਗੌੜੇ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ ਕਿਹਾ। ਸਾਡਾ ਕੋਈ ਸਮਝੌਤਾ ਨਹੀਂ, ਕੋਈ ਤਾਲਮੇਲ ਨਹੀਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋਇਆ ਹੈ ਇਨ ਬਿਨ ਪਹਿਰਾ ਦੇ ਦਿਆਂਗੇ, ਭਾਵੇਂ ਸਾਡੀ ਜਾਨ ਵੀ ਚਲੀ ਜਾਵੇ, ਜਾਨ ਵੀ ਚਲੀ ਜਾਵੇ। ਨਵੀਂ ਲੀਡਰਸ਼ਿਪ ਬਣੇਗੀ ਸ਼੍ਰੋਮਣੀ ਅਕਾਲੀ ਦਲ ਦੀ, ਨਵਾਂ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਧਾਨ ਮਿਲੇਗਾ। ਇਸ ਨੂੰ ਲੈ ਕੇ ਪੂਰੀ ਤਰ੍ਹਾਂ ਭੜਕ ਉੱਠੇ ਨੇ Virsa singh Valtoha। Virsa singh Valtoha ਨੇ ਇਵਨ ਦੋ ਇੱਥੋਂ ਤੱਕ ਵੀ ਲਿਖ ਦਿੱਤਾ ਕਿ ਗੰਦਾ ਕਿਰਦਾਰ ਹੈ ਨੀਟਾ ਸਿਆਂ ਤੇਰਾ।
ਤੂੰ ਸ਼੍ਰੋਮਣੀ ਅਕਾ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆੜ ਦੇ ਵਿੱਚ ਭਾਰਤੀ ਜਨਤਾ ਪਾਰਟੀ, ਆਰਐਸਐਸ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਆਹ ਅਟੈਂਡ ਕੀਤੇ ਅਤੇ ਪਤਿਤ ਸਿੱਖਾਂ ਦੀ ਅਰਦਾਸ ਵੀ ਤੇਰੇ ਵੱਲੋਂ ਕੀਤੀ ਗਈ। ਜੇਕਰ ਕੌਮ ਦਾ ਘਾਣ ਕਰ ਰਹੇ ਨੇ, ਉਹ ਨੇ ਗਿਆਨੀ Harpreet ਸਿੰਘ। ਧੰਨਵਾਦ।